ਦੁਕਾਨਦਾਰ ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਮੰਗ ਮੰਗ ਕੇ ਵੇਖ ਲਿਆ, ਕਿਸਾਨ ਮਜ਼ਦੂਰ ਦੁਕਾਨਦਾਰ ਵਿਦਿਆਰਥੀ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਰੇਹੜੀ ਵਾਲੇ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ। ਜਿੰਦਾਬਾਦ, ਜਿੰਦਾਬਾਦ। ਅਕਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਦਾ ਮੋਦੀ, ਪੰਜਾਬ ਦਾ ਮਾਨ ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਰੇਹੜੀ ਵਾਲੇ ਮਜ਼ਦੂਰ ਭਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਮੰਗ ਮੰਗ ਕੇ ਵੇਖ ਲਿਆ। ਕਿਸਾਨ ਮਜ਼ਦੂਰ ਦੁਕਾਨਦਾਰ ਵਿਦਿਆਰਥੀ ਏਕਤਾ ਜਿੰਦਾਬਾਦ। ਅੱਜ ਕਿਸਾਨ ਮਜ਼ਦੂਰ ਦੁਕਾਨਦਾਰ ਵਿਦਿਆਰਥੀ ਏਕਤਾ ਜਿੰਦਾਬਾਦ। ਪਿੰਡਾਂ ਦੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਬਿਜਲੀ ਬੋਰਡ ਨਹੀਂ ਜਾਣ ਦਿਆਂਗੇ। ਕਿਸਾਨ ਮਜ਼ਦੂਰ ਦੁਕਾਨਦਾਰ ਵਿਦਿਆਰਥੀ ਏਕਤਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਰੇਹੜੀ ਵਾਲੇ ਜਿੰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਵਿਦਿਆਰਥੀ ਏਕਤਾ ਜਿੰਦਾਬਾਦ। ਆਮ ਲੋਕਾਂ ਦਾ ਏਕਾ ਜਿੰਦਾਬਾਦ।
ਜੈਕਾਰਾ ਬੁਲਾ ਦਿਓ, ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਾਂਜੀ ਪ੍ਰਧਾਨ ਜੀ, ਕੀ ਨਾਂ ਤੁਹਾਡਾ ਜੀ?
ਹਾਂਜੀ, ਮੈਂ ਕਿਸਾਨ ਆਗੂ ਪਾਖਰ ਸਿੰਘ ਲਾਲਪੁਰਾ।
ਕੀ ਕਹਿਣਾ ਚਾਹੋਗੇ ਜਿਹੜਾ ਰੇਹੜੀ ਵਾਲਿਆਂ ਦੇ ਹੱਕ 'ਚ ਆਏ ਹੋ?
ਅੱਜ ਵੇਖੋ ਹੱਕ ਦੇ ਵਿੱਚ ਵੇਖੋ ਕਿਸਾਨ ਮਜਦੂਰ ਸੰਘਰਸ਼ ਕਮੇਟੀ ਪੰਜਾਬ ਸਦਾ ਹੀ ਜਿੱਥੇ ਵੀ ਧੱਕਾ ਹੁੰਦਾ ਵਾ ਉਹ ਸਦਾ ਹਰੇਕ ਜਗ੍ਹਾ ਹੀ ਆਉਂਦੀ ਰਹੀ ਆ, ਤੇ ਅੱਜ ਵੀ ਅਸੀਂ ਫਤਿਹਾਬਾਦ ਦੇ ਵਿੱਚ ਆਏ ਆ ਵੀ ਜਿਹੜੇ ਸਾਡੇ ਰੇਹੜੀ ਫੇਹੜੀ ਵਾਲੇ ਵੀਰ ਭਰਾ ਸੀਗੇ ਉਹਨਾਂ ਦੇ ਨਾਲ ਪ੍ਰਸ਼ਾਸਨ ਤੋਂ ਲਗਾਤਾਰ ਧੱਕਾ ਕੀਤਾ ਜਾ ਰਿਹਾ ਸੀਗਾ। ਉਹ ਧੱਕੇ ਦੀ ਆਵਾਜ਼ ਨੂੰ ਮਤਲਬ ਉਹਨਾਂ ਚੁੱਕਣ ਵਾਸਤੇ ਇੱਕ ਇਕੱਠ ਕਰਕੇ ਅੱਜ ਆ ਮੰਡੀ ਦੇ ਵਿੱਚ ਇਕੱਠੇ ਹੋਏ ਆ ਵੀ ਲਗਾਤਾਰ ਉਹਨਾਂ ਨੂੰ ਪ੍ਰਸ਼ਾਸਨ ਜਿਹੜਾ ਤੰਗ ਕਰ ਰਿਹਾ ਸੀ। ਵੀ ਕਹਿੰਦੇ ਆ ਨਵੀਂ ਗੱਲ ਇੱਥੋਂ ਨਿਕਲ ਕੇ ਆਈ ਆ ਇੱਕ ਵੀ ਜਿਹੜੇ ਤੁਸੀਂ ਸੰਤਰੇ ਆ ਉਹ ਬਲੈਕ ਦੇ ਵਿੱਚ ਵੇਚ ਰਹੇ ਜੇ। ਮੈਂ ਕਹਿੰਦਾ ਸੰਤਰਿਆਂ ਦੀ ਵੀ ਬਲੈਕ ਹੋਣ ਲੱਗ ਪਈ ਆ, ਕਈ ਹੋਰ ਨਸ਼ਿਆਂ ਨੁਸ਼ਿਆਂ ਦੀ ਤੇ ਸੁਣੀ ਸੀ, ਇਹ ਵੀ ਇੱਕ ਅੱਜ ਨਵੀਂ ਗੱਲ ਜਿਹੜੀ ਉਹ ਫਤਿਹਾਂ ਚੋਂ ਨਿਕਲ ਕੇ ਆਈ।
ਇੱਕ ਮੁਲਾਜ਼ਮ ਵੱਲੋਂ ਲਗਾਤਾਰ ਜਿਹੜਾ ਮਹੀਨਾਵਾਰ ਲਿਆ ਜਾ ਰਿਹਾ, ਪਰੇਸ਼ਾਨ ਕੀਤਾ ਜਾ ਰਿਹਾ, ਉਹਨੂੰ ਕੀ ਚੇਤਾਵਨੀ ਦਿੰਦੇ ਹੋ?
ਮੈਂ ਵੇਖਿਆ ਵਾ ਵੀ ਹਰੇਕ ਹੀ ਚੀਜ਼ ਲਾ ਲਓ, ਜਿੱਥੇ ਤੇ ਕਿਸੇ ਵੀ ਚੀਜ਼ ਤੇ ਸੌਦਾ ਹੋ ਜਾਂਦਾ ਵਾ, ਉਹ ਜਿੱਥੇ ਸੌਦਾ ਹੋ ਗਿਆ ਉਹ ਬੰਦਾ ਜੋ ਮਰਜ਼ੀ ਕਰੇ ਇਹ ਸਰਕਾਰ ਨੂੰ ਨਹੀਂ ਦਿਖਦਾ, ਭਾਵੇਂ ਕੋਈ ਵੀ ਮੌਕੇ ਦੀ ਸਰਕਾਰ ਹੋਵੇ। ਪਰ ਜਿੱਥੇ ਕੋਈ ਅਗਲਾ ਨਾ ਉਹ ਮਹੀਨੇ ਦਾ ਸੌਦਾ ਨਾ ਕਰੇ ਉੱਥੇ ਸਾਰੇ ਚੁੱਪਦੇ ਰਹਿੰਦੇ। ਹੋਰ ਬਹੁਤ ਕੰਮ ਆ, ਮੈਂ ਸਰਕਾਰ ਨਾਲ ਨੂੰ ਬੇਨਤੀ ਕਰਦਾ ਵਾਂ ਵੀ ਹੋਰ ਬਹੁਤ ਕੰਮ ਆ। ਸਭ ਤੋਂ ਵੱਡਾ ਮੁੱਦਾ ਜਿਹੜਾ ਨਸ਼ੇ ਦਾ ਚੱਲ ਰਿਹਾ, ਨੌਜਵਾਨ ਮੁੰਡੇ ਲਗਾਤਾਰ ਟੀਕੇ ਲਾ ਲਾ ਪਿੰਡਾਂ ਦੇ ਵਿੱਚ ਮਰਨ ਡਏ ਆ, ਇਹਨਾਂ ਚੀਜ਼ਾਂ ਨੂੰ ਬੰਦ ਕਰੋ। ਜਿਹੜੇ ਬੰਦੇ ਵੇਖੋ ਆ ਰੇਹੜੀ ਚਲਾ ਕੇ ਆਪਣਾ ਰੁਜ਼ਗਾਰ ਚਲਾ ਰਹੇ ਆ, ਮੈਂ ਕਹਿੰਦਾ ਅੱਜ ਰੇਹੜੀਆਂ ਬੰਦ ਕਰ ਦਿਓ, ਇਹੋ ਬੰਦੇ ਅੱਜ ਆ ਨਸ਼ੇ ਵਾਲੇ ਬੰਨੇ, ਕਿਉਂਕਿ ਪਰਿਵਾਰ ਪਾਲਣੇ ਆ, ਪਰਿਵਾਰ ਦੇ ਵਿੱਚ ਜਦੋਂ ਖਾਣ ਨੂੰ ਨਾ ਕੁਛ ਆਇਆ ਤੇ ਹਾਰ ਕੇ ਬੰਦੇ ਨੇ ਨਸ਼ੇ ਵਾਲੇ ਬੰਨੇ ਨੂੰ ਜਾਣਾ। ਇਸ ਕਰਕੇ ਇਹਦਿਆਂ ਦੀ ਆਵਾਜ਼ ਉਠਾਉਣ ਵਾਸਤੇ ਇਹਨਾਂ ਨੂੰ ਆਇਆ ਸੀ ਪ੍ਰਸ਼ਾਸਨ ਦੇ ਨਾਲ। ਜੇ ਅਜੇ ਵੀ ਇਹਨਾਂ ਨੇ ਧੱਕਾ ਕੀਤਾ ਤੇ ਆਹ ਸਾਡੇ ਆਗੂ ਦੱਸ ਕੇ ਗਏ ਆ ਕਿ ਜ਼ਿਲ੍ਹੇ ਦੇ ਵਿੱਚ ਵੱਡੀਆਂ ਮੀਟਿੰਗਾਂ ਲਾ ਕੇ ਨਵੇਂ ਐਕਸ਼ਨ ਵੀ ਲਿਖੇ ਜਾਣਗੇ।
ਦੇਖਿਆ ਜਾਵੇ ਪ੍ਰਧਾਨ ਜੀ, ਕਈਆਂ ਮੋਟਰਸਾਈਕਲਾਂ ਦੇ ਕਾਗਜ਼ ਤਾਂ ਪੂਰੇ ਹੋਣ ਕਰਕੇ ਰੇਹੜੀ ਬਣਾਈ, ਕਈਆਂ ਨੇ ਵੈਸੇ ਲਾਏ ਆ ਨਾਲ।
ਵੇਖੋ ਮੇਰੀ ਗੱਲ ਸੁਣੋ, ਕਿਤੇ ਸਾਰਾ ਕੁਝ ਆਪਣੀਆਂ ਆਮ ਸ- ਬੱਸਾਂ ਚੱਲ ਰਹੀਆਂ, ਵੱਡੇ ਵੱਡੇ ਲੀਡਰਾਂ ਦੀਆਂ ਪਿੱਛੇ ਬੱਸਾਂ ਫੜੀਆਂ ਗਈਆਂ ਵੀ ਇੱਕ ਬੱਸ ਆ ਤਿੰਨਾਂ ਤੇ ਨੰਬਰ ਚੱਲ ਰਹੇ ਆ, ਉਹਨਾਂ ਤੇ ਕੀ ਐਕਸ਼ਨ ਕੀਤਾ? ਮੈਂ ਅੱਗੇ ਵੀ ਗੱਲ ਦੱਸੀ, ਜਦੋਂ ਸੌਦੇ ਹੋ ਜਾਂਦੇ ਆ, ਸਾਰਾ ਕੁਝ ਹੋ ਜਾਂਦਾ, ਉਦੋਂ ਜੋ ਮਰਜ਼ੀ ਕਰੋ। ਪਰ ਜੇ ਆਮ ਵਰਗ ਆ ਉਹ ਜੇ ਕੋਈ ਜੁਗਾੜ ਲਾ ਕੇ ਆਪਣਾ ਕੰਮ ਚਲਾ ਲੈਂਦਾ ਤੇ ਮੇਰੇ ਹਿਸਾਬ ਨਾਲ ਚਲਾ ਦੇਣਾ ਚਾਹੀਦਾ ਵਾ, ਜੇ ਉਹ ਗਲਤ ਨਹੀਂ ਕਰ ਰਿਹਾ ਕੋਈ।
ਠੀਕ। ਅਹ ਪ੍ਰਧਾਨ ਜੀ, ਕੀ ਨਾਂ ਤੁਹਾਡਾ ਤੇ ਕਿਸ ਜਥੇਬੰਦੀ ਦੇ ਆਗੂ ਜੀ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਕੀ ਕਹਿਣਾ ਚਾਹੋਗੇ, ਫਤਿਹਾਬਾਦ ਦਾਣਾ ਮੰਡੀ ਦੇ ਵਿੱਚ ਰੇਹੜੀਆਂ ਵਾਲੇ ਦੇ ਹੱਕ 'ਚ ਆਏ ਹੋ?
ਵੇਖੋ ਜੀ, ਅੱਜ ਸਾਨੂੰ ਇਹਨਾਂ ਨੇ ਸੱਦਿਆ ਇੱਥੇ ਵੀ ਸਾਡੀਆਂ ਜਿਹੜੀਆਂ ਰੇਹੜੀਆਂ, ਜਗਾੜੂ ਰੇਹੜੀਆਂ ਵਾ, ਇਹ ਸਾਡਾ ਰੁਜ਼ਗਾਰ ਜਿਹੜਾ ਸਾਡਾ ਬੰਦ ਕਰਨ ਡਿਆ ਵਾ। ਕੋਈ ਐਸਆਈ ਆ ਤਰਨਤਾਰਨ ਤੋਂ ਟ੍ਰੈਫਿਕ ਦਾ, ਉਹ ਆਣ ਕੇ ਇੱਥੇ ਇਹਨਾਂ ਰੇਹੜੀਆਂ ਨੂੰ ਬਹੁਤ ਦਬਕੇ ਮਾਰਦਾ ਵਾ।
ਜਿਹੜੀਆਂ ਸਬਜ਼ੀ ਵਾਲੀਆਂ ਰੇਹੜੀਆਂ ਲੱਗੀਆਂ ਵਾ, ਉਹ ਮੈਨੂੰ ਪਤਾ ਲੱਗਾ ਉਹਨਾਂ ਦੇ ਕੰਡੇ ਵੀ ਚੁੱਕ ਕੇ ਲੈ ਗਿਆ ਵਾ। ਇਹ ਕਰਕੇ ਇਹਨਾਂ ਮਜ਼ਦੂਰਾਂ ਨੇ ਸਾਡੇ ਨਾਲ ਮਿਲਾਪ ਕੀਤਾ ਹੈ ਵੀ ਸਾਡੇ ਪਰਿਵਾਰ ਜਿਹੜੇ ਆ ਇਹਨਾਂ ਰੇਹੜੀਆਂ ਤੋਂ ਚੱਲਦੇ ਆ, ਸਾਨੂੰ ਕੋਈ ਨੌਕਰੀ ਦਾ ਨਹੀਂ, ਕੋਈ ਜੁਗਾੜ ਨਹੀਂ ਆ। ਸਾਡਾ ਜੇ ਵੀ ਬੰਦ ਹੋ ਗਿਆ ਤਾਂ ਸਾਡਾ ਬਹੁਤ ਮੁਸ਼ਕਲ ਹੋ ਜਾਣਾ। ਇੱਥੇ ਇਹਨਾਂ ਦਾ ਮਜ਼ਦੂਰ ਬੁਲਾਰਾ ਬੋਲਿਆ ਸੀ, ਉਹ ਕਹਿੰਦਾ ਮੈਂ ਇੱਥੋਂ ਤਾਈਂ ਉਹਨੂੰ ਆਖਿਆ ਵੀ ਜੇ ਤੁਸੀਂ ਜ਼ਿਆਦਾ ਪਰੇਸ਼ਾਨ ਜੇ ਮੈਨੂੰ ਗੋਲੀ ਮਾਰ ਦਿਓ, ਮੇਰੇ ਪਰਿਵਾਰ ਨੂੰ ਲਾਈਨ 'ਚ ਖਿਲਾਰਤੇ ਸਾਰਿਆਂ ਨੂੰ ਗੋਲੀਆਂ ਮਾਰ ਦਿਓ, ਸਾਡੇ ਕੋਲ ਖਾਣ ਵਾਸਤੇ ਨਹੀਂ ਕੋਈ, ਇਹਨਾਂ ਰੇਹੜੀਆਂ ਤੋਂ ਜੁਗਾੜ ਚੱਲਦਾ ਵਾ। ਫੇਰ ਅਸੀਂ ਇੱਥੇ ਮੀਟਿੰਗ ਲਾਈ, ਇਹਨਾਂ ਨੂੰ ਵਿਸ਼ਵਾਸ ਦਵਾਇਆ ਵਾ ਵੀ ਤੁਹਾਡੀਆਂ ਰੇਹੜੀਆਂ ਜਿਹੜੀਆਂ ਬੰਦ ਨਹੀਂ ਹੋਣ ਦਾਂਗੇ। ਪੂਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਜੁਗਾੜੂ ਰੇਹੜੀਆਂ ਜਿਹੜੀਆਂ ਚੱਲਣਗੀਆਂ। ਕੀ ਆ ਯਾਰ, ਸੌ ਦੋ ਸੌ ਰੁਪਈਆ ਸਾਰਾ ਕਮਾਉਂਦੇ ਆ, ਸਾਰਾ ਦਿਨ ਮਿਹਨਤ ਕਰਕੇ ਆਪਣੀ ਰੋਟੀ ਖਾਣ ਡਏ ਆ ਜੀ।
ਪ੍ਰਧਾਨ ਜੀ, ਦੇਖਿਆ ਜਾਵੇ ਤਾਂ ਛੋਟੇ ਹਾਥੀ ਜਾਂ ਬਲੈਰੋ ਵਾਲੇ ਇਤਰਾਜ਼ ਕਰਦੇ ਆ ਕਿ ਅਸੀਂ ਟੈਕਸ ਤਾਰਦੇ ਹਾਂ ਤਾਂ ਇਹ ਬਿਨਾਂ ਟੈਕਸ ਤੋਂ ਜਿਹੜਾ ਸਾਡਾ ਰੁਜ਼ਗਾਰ ਬੰਦ।
ਮੈਂ ਮੰਨਦਾ ਵਾਂ ਉਹ ਟੈਕਸ ਤਾਰਦੇ, ਉਹਨਾਂ ਨੂੰ ਵੀ ਜਿਹੜੀ ਦਿਹਾੜੀ ਬਣਨੀ ਚਾਹੀਦੀ ਆ। ਇਹਨਾਂ ਦਾ ਕਿੰਨਾ ਕੁ ਆ, ਕਿਤੇ ਸੀਮੈਂਟ ਦੇ ਦੋ ਤੋੜੇ ਲੱਗਦੇ ਕਿਸੇ ਦੇ ਘਰ ਲਾਏ, ਤੇ ਉਹ ਜਿਹੜਾ ਜਿਹਨੇ ਖੜਨੇ ਆ, ਜਿਹੜਾ ਆਪਣਾ ਸੌਦਾ ਲੈਂਦਾ ਵਾ ਉਹਨੂੰ ਵੀ ਕੋ ਹੋ ਜਾਂਦਾ ਵੀ ਜਿਹੜੀ ਚਾਰ ਪੰਜ ਸੌ ਦਾ ਸੋਟਾ ਹੱਥ ਅੜਦਾ ਵਾ ਉਹ ਸੌ ਪੰਜਾਹ ਦੋ ਸੌ ਰੁਪਏ ਲੈ ਜਾਂਦਾ ਵਾ। ਇਹ ਕਿਸੇ ਦੁਕਾਨ ਤੋਂ ਸਮਾਨ ਲਾਏ, ਕੋਈ ਵੱਡਾ ਨਹੀਂਗਾ ਇਹਨਾਂ ਵੀ ਵੀਹ ਵੀਹ ਕਿਲੋਮੀਟਰ ਤੇ ਜਾਂਦੇ ਆ, ਇਹ ਤੇ ਲੋਕਲ ਚਲਾਉਣ ਡੇ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਚਲਾਉਣ ਡੇ ਆ।
ਜਥੇਬੰਦੀ ਵੱਲੋਂ ਪ੍ਰਸ਼ਾਸਨ ਨੂੰ ਕੀ ਚੇਤਾਵਨੀ ਹੈ?
ਇਹੋ ਸਾਡੀ ਚੇਤਾਵਨੀ ਆ ਵੀ ਇਹਨਾਂ ਦਾ ਜੁਗਾੜ ਜਿਹੜਾ ਨਹੀਂ ਖੋਣ ਦੇਵਾਂਗੇ, ਇਹਨਾਂ ਦੇ ਨਾਲ ਜਥੇਬੰਦੀ ਖਲੋਤੀ ਆ, ਬਿਲਕੁਲ ਇਹਨਾਂ ਦਾ ਜੁਗਾੜ ਨਹੀਂ ਖੋਣ ਦੇਵਾਂਗੇ।
ਜੇਕਰ ਫਿਰ ਵੀ ਅ, ਪ੍ਰਸ਼ਾਸਨ ਵੱਲੋਂ ਇਹਨਾਂ ਨੇ ਰੇਹੜੀਆਂ ਬੰਦ ਕੀਤੀਆਂ ਜਾਣਗੀਆਂ ਤਾਂ ਕੀ ਐਕਸ਼ਨ ਹੋਊਗਾ?
ਬਿਲਕੁਲ ਅਸੀਂ ਵੱਡੇ ਤੋਂ ਵੱਡਾ ਐਕਸ਼ਨ ਕਰਾਂਗੇ, ਆਪਣੇ ਜ਼ਿਲ੍ਹੇ ਸੂਬੇ 'ਚ ਮੀਟਿੰਗ ਲਾ ਕੇ ਜਿੰਨਾ ਹੀ ਵੱਡਾ ਐਕਸ਼ਨ ਕਰਨਾ ਪਿਆ ਉਹ ਕਰਾਂਗੇ, ਮਜ਼ਦੂਰਾਂ ਨਾਲ ਖੜਾਂਗੇ, ਕਿਉਂਕਿ ਇਹਨਾਂ ਦੇ ਪਰਿਵਾਰਾਂ ਨੂੰ ਨਹੀਂ ਅਸੀਂ ਮਰਨ ਦੇਵਾਂਗੇ। ਹਾਂ, ਇਹ ਅਸੀਂ ਕਹਿੰਦੇ ਆ ਜੇ ਬੰਦ ਕਰਨਾ ਵਾ, ਆ ਸਮੈਕ ਘਰ ਘਰ ਵਿਕਣ ਡਈ ਆ, ਪੂਰੇ ਪੰਜਾਬ 'ਚ ਵਿਕਣ ਡਈ ਆ, ਉਧਰ ਕਿਉਂ ਨਹੀਂ ਪੁਲਿਸ ਹੋਣ ਡਈ, ਇਹ ਕਿਉਂ ਨਹੀਂ ਮੁਲਾਜ਼ਮ ਉਧਰ ਹੋਣ ਡਈ?
ਕੀ ਨਾਂ ਤੁਹਾਡਾ ਜੀ?
ਚਰਨਜੀਤ ਜੀ।
ਕਿਹੜਾ ਪਿੰਡ ਹੈ ਜੀ?
ਨਗਰ ਫਤਿਹਾਬਾਦ।
ਅੱਜ ਤੁਹਾਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਰੇਹੜੀ ਯੂਨੀਅਨ ਦਾ ਪ੍ਰਧਾਨ ਚੁਣਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਰੇਹੜੀ ਯੂਨੀਅਨ ਆਇਆ ਸਾਨੂੰ ਸਾਰਿਆਂ ਨੇ ਸਿਰ ਦਿੱਤਾ ਜੀ, ਬਹੁਤ ਮਾਣ ਵਾਲੀ ਗੱਲ ਆ। ਤੇ ਕਿਸਾਨ ਸੰਘਰਸ਼ ਮਜ਼ਦੂਰ ਕਮੇਟੀ ਵੱਲੋਂ ਸਾਨੂੰ ਫਤਿਹਾਂ ਤੋਂ ਰੇਹੜੀ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ। ਤੇ ਰੇਹੜੀ ਵਾਲਿਆਂ ਬਹੁਤ ਧੱਕਾ ਹੋ ਰਿਹਾ ਸੀ, ਗਰੀਬ ਪਰਿਵਾਰ ਉਹਨਾਂ ਦੇ ਮਗਰ ਕਈ ਕਈ ਪਰਿਵਾਰ ਹੁੰਦੇ, ਦੋ ਦੋ ਪਰਿਵਾਰ ਟੱਬਰ ਪਾਲਦੇ, ਉਹ ਮਜ਼ਦੂਰੀ ਕਰਦੇ ਤੇ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਬਹੁਤ ਤੰਗ ਪਰੇਸ਼ਾਨ ਕਰਦਾ। ਇਹ ਮੌਕੇ ਦੀ ਸਰਕਾਰ ਵੀ ਕੋਈ ਸਾਥ ਨਹੀਂ ਦਿੰਦੀ, ਕੋਈ ਰੁਜ਼ਗਾਰ ਨਹੀਂ। ਤੇ ਜੇ ਕੋਈ ਰੇਹੜੀ ਤੇ ਕੋਈ ਦੋ ਚਾਰ ਸੌ ਪੰਜ ਸੌ ਰੁਪਇਆ ਕਮਾ ਕੇ ਘਰੇ ਖੜਦਾ ਵਾ, ਉਹਦੇ ਲਈ ਬਹੁਤ ਔਖਾ ਰੇਹੜੀ ਵਾਲਿਆਂ ਨੂੰ। ਤੇ
ਪ੍ਰਧਾਨ ਜੀ, ਦੇਖਿਆ ਜਾਵੇ ਤਾਂ ਛੋਟਾ ਹਾਥੀ ਜਾਂ ਬਲੈਰੋ ਵਾਲਿਆਂ ਦਾ ਕਹਿਣਾ ਹੈ ਕਿ ਅਸੀਂ ਟੈਕਸ ਵੀ ਤਾਰਦੇ ਹਾਂ ਤਾਂ ਸਾਡਾ ਜਿਹੜਾ ਸਮਾਨ ਇਹ ਢੋਆ ਢੁਆਈ ਕਰਦੇ ਆ।
ਬਿਲਕੁਲ ਗਲਤ ਜੀ, ਉਹ ਛੋਟੇ ਹਾਥੀ ਵਾਲਾ ਤੇ ਰੇਹੜੀ ਦਾ ਕੋਈ ਮੁਕਾਬਲਾ ਨਹੀਂ, ਮੇਲ ਹੀ ਨਹੀਂ ਕੋਈ। ਇਹ ਇੱਕ ਛੋਟਾ ਜਿਹਾ ਰੁਜ਼ਗਾਰ ਆ ਰੇਹੜੀ ਵਾਲਿਆਂ ਦਾ, ਇਹਦੇ ਤੇ ਵੱਧ ਤੋਂ ਵੱਧ ਮਜ਼ਦੂਰੀ ਆ, ਦੋ ਚਾਰ ਸੌ ਰੁਪਈਆ ਬੰਦਾ ਸਾਰੀ ਦਿਹਾੜੀ 'ਚ ਕਮਾ ਲੂਗਾ ਸੌ ਦਾ ਤੇਲ ਪਵਾ ਕੇ। ਤੇ ਉਹਨੇ ਤੇ ਹਜ਼ਾਰ ਤੋਂ ਘੱਟ ਕੋਈ ਗੇੜਾ ਲੈਣਾ ਨਹੀਂ, ਇਹ ਲੋਕਲ ਗੇੜਾ ਸੌ ਪੰਜਾਹ ਦਾ ਗੇੜਾ ਲੱਗਦਾ ਹੁੰਦਾ।
ਹੂੰ
ਤੇ ਇਹ ਇਹਦੇ ਨਾਲ ਇਹ ਮਜ਼ਦੂਰੀ ਕਰਦੇ ਨੇ ਰੇਹੜੀ ਵਾਲੇ।
ਕੀ ਪ੍ਰਸ਼ਾਸਨ ਨੂੰ ਚੇਤਾਵਨੀ ਕੀ ਦਿੰਦੇ ਹੋ?
ਪ੍ਰਸ਼ਾਸਨ ਬਹੁਤ ਗਲਤ ਕਰ ਰਿਹਾ ਵਾ। ਇਹ ਸਰਕਾਰਾਂ ਨੂੰ ਵੀ ਚਾਹੀਦਾ ਵਾ ਕਿ ਜਿਹੜੇ ਗਰੀਬ ਇਹਨਾਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਖੋਹਣ ਖੋਹਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਜਿਹੜੇ ਜਿਹੜੇ ਇਹਨਾਂ ਤੇ ਲੱਖ ਦੀ ਲਾਹਨਤ ਟ੍ਰੈਫਿਕ ਵਾਲਿਆਂ ਦੇ, ਜਿਹੜੇ ਗਰੀਬਾਂ ਤੋਂ ਜਿਹੜੇ ਦੋ ਚਾਰ ਸੌ ਰੁਪਈਆ ਕਮਾਉਣਾ ਹੁੰਦਾ ਵਾ ਤੇ ਉਹਨੂੰ ਉਹਦੇ ਦੁਆਲੇ ਹੋ ਜਾਂਦੇ ਨੇ, ਤੇ ਨਸ਼ੇ ਵਾਲਿਆਂ ਦੇ ਦੁਆਲੇ ਨਹੀਂ ਹੁੰਦੇ, ਨਾ ਲੁੱਟਾਂ ਖੋਹਾਂ ਵਾਲਿਆਂ ਦੇ ਦੁਆਲੇ ਹੁੰਦੇ। ਨਸ਼ਾ ਇਹਨਾਂ ਕੋਲ ਬੰਦ ਨਹੀਂ ਹੋ ਰਿਹਾ ਹੋ ਪਾ ਰਿਹਾ, ਤੇ ਜਗਾੜੂ ਰੇਹੜੀ ਨੂੰ ਕਹਿੰਦੇ ਬੰਦ ਕੀਤਾ ਜਾਵੇ। ਤੇ ਲੋਕਾਂ ਦੇ ਪੁੱਤ ਟੀਕੇ ਲਾ ਲਾ ਮਰੀ ਜਾਂਦੇ, ਕੋਈ ਨਸ਼ਾ ਫੁੱਲ ਸ਼ਰੇਆਮ ਵਿਕਣ ਡਿਆ, ਕੋਈ ਇਹਨਾਂ ਕੋਲ ਕੰਮ ਨਹੀਂ ਹੋ ਰਿਹਾ, ਕੋਈ ਇਹਨਾਂ ਕੋਲ ਟ੍ਰੈਫਿਕ ਵਾਲਿਆਂ ਕੋਈ ਕੋਈ ਹੈ ਨਹੀਂ ਗਾ ਇਹਨਾਂ ਕੋਲ ਇੱਦਾਂ ਦਾ ਪੁਖਤਾ ਪ੍ਰਬੰਧ। ਤੇ ਜਿਹੜਾ ਕੋਈ ਪਰਿਵਾਰ ਪਾਲਦਾ, ਉਹਦੇ ਮਗਰ ਚਾਰ ਮੈਂਬਰ ਹੁੰਦੇ ਆ, ਇੱਕ ਬੰਦਾ ਰੇਹੜੀ ਚਲਾ ਕੇ ਉਹ ਆਪਣਾ ਪਰਿਵਾਰ ਦਾ ਗੁਜ਼ਾਰਾ ਕਰਦਾ, ਉਹਦੇ ਦੁਆਲੇ ਹੋ ਜਾਣਾ ਦਵਾ ਦਵ, ਉਹਦੇ ਵੱਲ ਆ ਜਾਣਾ ਵੀ ਇਹਨੂੰ ਬੰਦ ਕੀਤਾ ਜਾਵੇ, ਉਹਦੇ ਨਾਲ ਧੱਕਾਸ਼ਾਹੀ ਹੁੰਦੀ ਆ।
ਤੇ ਧੱਕਾਸ਼ਾਹੀ ਕੀਤੀ ਜਾਂਦੀ ਹੈ।
ਤੇ ਜਿਹੜਾ ਕੰਮ ਬੰਦ ਹੋਣਾ ਉਹ ਇਹਨਾਂ ਕੋਲ ਹੋ ਨਹੀਂ ਰਿਹਾ। ਕਰਦੇ ਵੀ ਇਹੋ ਜਿਹੇ ਗਲਤ ਸੋਚਾਂ ਬੰਦ ਕਰਨ ਤੇ ਸਹੀ ਤਰੀਕੇ ਨਾਲ ਜ- ਗਰੀਬਾਂ ਨੂੰ ਰੁਜ਼ਗਾਰ ਕਰਨ ਦੇਣ।
ਸਾਡਾ ਕੰਮ ਕਾਰ ਚੱਲਣ।
ਜੋ ਵੀ ਮ- ਰੇਹੜੀ ਮਜ਼ਦੂਰ ਚਲਾ ਰਹੇ ਨੇ, ਉਹਨਾਂ ਨੂੰ ਪਰਿਵਾਰ ਪਲਦਾ, ਜੋ ਉਹਨਾਂ ਨੂੰ ਸਹੀ ਤਰੀਕੇ ਨਾਲ ਚੱਲਣ ਦੇਣ।
ਪਾਲਣ।
ਜਿਹੜੇ ਉੱਧਰ ਤਾਂ ਪਾਈ ਨਹੀਂ ਜਾ ਰਹੀ ਇਹਨਾਂ ਕੋਲ।